ਲੈ, ਇਹਨੇ ਪਤਿਆ ਨੇ ਹੁਣ ਕੀ ਕਹਿਣਾ ਈ ਓ। ਓ ਗਾਂਹ ਆ ਜਾ, ਮੈਂ ਨਹੀਂ ਹੁਣ ਪਿਛਾਂਹ ਮੁੜਨਾ। ਹਾਂ ਦੱਸ, ਕੀ ਕਹਿਣਾ?
ਦੱਸਣਾ ਕੀ ਆ?
ਹਾਂ।
ਤੁਸੀਂ ਜਦੋਂ ਵੀ ਨਾ ਉਦੋਂ ਹੀ ਮੈਨੂੰ ਮਾਰਨ ਪੈਣਾ ਜਾਂ ਲੜਦੇ ਜਾਂ ਗੱਲਾਂ ਕਰਦੇ ਆ। ਹੁਣ ਤੁਸੀਂ ਉਹਨਾਂ ਦੇ ਸਾਹਮਣੇ ਮੇਰੇ ਦੁਆਲੇ ਲਿਆ, ਮੈਂ ਤੇਰਾ ਫਾਂਡਾ ਕਰਾਂ, ਮੈਂ ਐਦਾਂ ਕਰਾਂ, ਤੇਰਾ ਘੱਟਾ ਝਾੜਾਂ, ਐਦਾਂ ਚੰਗੇ ਲੱਗੀਦਾ ਨੋਹਾਂ ਧੀਆਂ ਦੇ ਵਿੱਚ ਗੱਲਾਂ ਕਰਦੇ ਆ?
ਬਲਦੀ ਤੇ ਤੇਲ ਨਹੀਂ ਪਾਈਦਾ। ਤੂੰ ਤੇ ਆਹਨੀ ਇਹਦਾ ਅਜੇ ਘੱਟਾ ਵੀ ਨਹੀਂ ਝੜਿਆ, ਤੇ ਤੂੰ ਉੱਥੇ ਫਿਰ ਉਹ ਗੱਲ ਵੀ ਤੂੰ ਡਾਹੁਣ ਡਈ ਸੀ, ਹੈਂ?
ਤੁਹਾਨੂੰ ਤੇ ਨਹੀਂ ਨਾ ਪਤਾ ਉੱਥੇ ਕੀ ਗੱਲਾਂ ਕੀਤੀਆਂ।
ਕੀ ਗੱਲਾਂ ਕਰਤੀਆਂ? ਕੀ ਤੈਨੂੰ ਫੱਟ ਮਾਰਤਾ ਉਹਨਾਂ ਨੇ?
ਰਘਬੀਰ ਵੱਲੋਂ ਨਾ ਤੇ ਮਨਪ੍ਰੀਤ ਵੱਲੋਂ ਬਲਜੀਤ ਮਾੜਾ ਸੋਚਦੀ ਆ ਵੀ ਇਹਨਾਂ ਦੀ ਗੱਲਬਾਤ ਵਾ। ਤੁਸੀਂ ਕਿੱਥੇ ਆ, ਤੁਹਾਡੀਆਂ ਕਿੱਥੇ ਭੌਂਦੀਆਂ ਵਾ। ਇਹਦੇ ਵਰਗੀ ਤੇ ਹੋ ਜਾਂਦੀ ਸੱਚੀ ਚੀਕਾਂ ਚੂਕਾਂ ਮਾਰ ਕੇ ਮੁੜ ਕੇ। ਪਤਾ ਕਿੰਨੀ ਇਹ ਪੁਆੜੇ ਦੀ ਜੜ ਵਾ ਇਹ।
ਇਹ ਗੱਲ ਕਹਿੰਦੀ ਐ?
ਇੱਕ ਕਹਿੰਦੀ ਆ, ਉਹ ਤੇ ਆਂਦੀ ਕਿਤੇ ਉਹ ਖਲੋਤੇ ਹਜੇ ਤੇ ਦਿਨ ਵਾ, ਹਜੇ ਹੁਣੇ ਹੀ ਡਹਿ ਪਏ ਗੱਲਾਂ ਕਰਨ। ਉਹਨੇ ਕਿਤੇ ਬਹੁਤ ਜ਼ਿਆਦਾ ਕੁਛ ਬੋਲਿਆ ਵਾ।
ਉਹਨੂੰ
ਤੁਹਾਨੂੰ ਹੁਣ ਮੈਂ ਮੁੜ ਮੁੜ ਕੇ ਕੀ ਦੁਹਰਾ ਦੁਹਰਾ ਕੇ ਗੱਲਾਂ ਦੱਸਾਂ?
ਹੁਣ ਉਹ ਗੱਲ ਵੀ ਇਹ ਮਨਜੋਤ ਦਾ ਡਿਆ ਵਾ ਸੋਚਣ ਵੀ ਮੈਂ ਇਹਨੂੰ ਕਢਾਉਂਦਾ ਥਾਣੇ ਚੋਂ। ਹੁਣ ਉਹਨੇ ਦੱਸਣਾ ਤੇ ਹੈਗਾ ਕੋਈ ਨਾ ਕੋਈ, ਜੋ ਵੀ ਗੱਲ ਉੱਥੇ ਹੁੰਦੀ ਉਹ ਤੇ ਦੱਸਣੀ ਆ ਨਾ ਮਨਪ੍ਰੀਤ ਨੂੰ। ਕਿਹਨੂੰ ਦੱਸੇ ਉਹ?
ਪਰ ਇਹ ਤੇ ਕੰਧੀ ਪਰੂਈ ਲੱਗੀ ਆ, ਜਿੱਦਾਂ ਸਿੰਗ ਹੀ ਨਹੀਂ ਹੁੰਦੀ ਵੀ ਜਿੱਦਾਂ ਬਾਸ਼ਨਾ ਆ ਜਾਂਦੀ ਆ, ਇਹ ਉਸੇ ਵੇਲੇ ਟੱਪ ਕੇ ਚਲ ਗਈ। ਪਹਿਲਾਂ ਇੱਥੇ ਖਲੋ ਕੇ ਇਹਨੇ ਗੱਲਾਂ ਸੁਣੀਆਂ, ਫਿਰ ਇਹ ਗਾੜੀ ਜਾ ਕੇ ਤਾੜੀਆਂ ਮਾਰ ਮਾਰ ਕੇ ਇਹਨੇ ਗੱਲਾਂ ਕੀਤੀਆਂ।
ਅੱਛਾ।
ਤੇ ਮੈਂ ਹੀ ਫਿਰ ਉੱਥੋਂ ਗਾਂਹ ਚਲ ਗਈ, ਮੈਂ ਕਿਹਾ ਇਹ ਨਾ ਹੋਵੇ ਫਸ ਪੈਣ, ਮੈਂ ਤੇ ਹਟਾਉਣ ਵਾਸਤੇ ਹੀ ਗਈ।
ਨਹੀਂ, ਤੈਨੂੰ ਤਾਂ ਨਹੀਂ ਨਾ ਆਖਿਆ ਕੁਛ ਉਹਨਾਂ ਨੇ?
ਨਹੀਂ, ਮੈਨੂੰ ਉਹਨਾਂ ਨੇ ਕੀ ਆਖਣਾ ਵਾ?
ਹਾਂ।
ਮੈਂ ਸਗੋਂ ਫਿਰ ਉਹ ਗੱਲ ਕਿਹਾ ਵਾ ਸਭ ਕੁਛ ਵੀ ਕਿਉਂ ਏਦਾਂ ਤੁਸੀਂ ਕਰਦੇ ਆ, ਉਹ ਵਿਚਾਰੀ ਗਰੀਬਣੀ ਤੇ ਬਣੀ ਆ, ਤੇ ਤੁਸੀਂ ਉਹਦੇ ਨਾਲ ਸਗੋਂ ਬਲਜੀਤ ਹੋਰ ਨਹੀਂ ਮਾੜਾ ਕਰਨ। ਤੇ ਜੇ ਬੰਦਾ ਹੀ ਨਾ ਉਹਦੇ ਲਾਗੇ ਜਾਊਗਾ ਤੇ ਉਹਦੇ ਲਾਗੇ ਜਨਾਨੀ ਨੇ ਜਾਣਾ ਫਿਰ ਉੱਥੋਂ ਥਾਣਿਓਂ ਆਣ ਕੇ? ਜਦੋਂ ਆਪਣਾ ਹੀ ਬੰਦਾ ਗੱਲ ਕਰਨ ਡਿਆ ਤੇ ਉਹਨੇ ਜਾ ਕੇ ਗੱਲ ਕਰਨੀ ਆ। ਕਹੀ ਲੈ ਕੇ ਤੇ ਮਨਪ੍ਰੀਤ ਵੱਟਾਂ ਦੁਆਲੇ ਤੁਰੀ ਫਿਰਨ ਡਈ। ਮੈਂ ਜਦੋਂ ਤੈਨੂੰ ਅਸੀਂ ਆਖਿਆ ਵਾ ਵੀ ਅਸੀਂ ਸਾਰੇ ਕੰਮ ਕਰਾਂਗੇ ਤੇ ਤੂੰ ਕੀ ਕਰਨ ਨੂੰ ਕਹੀ ਲਈ ਫਿਰਨ ਡਈ, ਪਹਿਲਾਂ ਇਹ ਦੱਸ ਮੈਨੂੰ।
ਮਨਪ੍ਰੀਤ ਨੂੰ ਆਖਿਆ ਹੀ ਨਹੀਂ ਗੱਲ ਤੂੰ?
ਕਹਿ ਕੇ ਆਈ ਮੈਂ ਸਾਰੀ।
ਉਹਨੂੰ ਕਹਿਣਾ ਸੀ ਵੀ ਜਦੋਂ ਅਸੀਂ ਹੈਗੇ ਆ, ਅਸੀਂ ਆਪੇ ਵੱਟਾਂ ਵੇਖ ਲਈਏ, ਨਾ ਵੇਖ ਲਈਏ, ਪਾਣੀ ਲਾ ਦਈਏ, ਨਾ ਲਾ ਦਈਏ।
ਆਂਦੀ ਮੈਂ ਓਦਾਂ ਹੀ ਫੇਰਾ ਮਾਰਨ ਆ ਗਈ।
ਦੱਸ, ਫੇਰਾ ਮਾਰਨ ਆ ਗਈ ਆ। ਤੂੰ ਫਿਰ ਕਿਉਂ ਤੁਰੀ ਫਿਰਦੀ? ਚਲੋ ਆਪਣੇ ਘਰ ਰਹਿ, ਸਾਨੂੰ ਦੱਸ ਵੀ ਆਹ ਕੰਮ ਕਰਨਾ।
ਮਨਪ੍ਰੀਤ ਦਾ ਨਹੀਂ ਕੋਈ ਵੀ ਕਸੂਰ, ਚਲੋ ਹਰ ਇੱਕ ਦਾ ਜੀ ਕਰਦਾ ਵਾ ਵੀ ਮੈਂ ਉੱਥੋਂ ਪੇਕਿਆਂ ਤੋਂ ਆਈ ਆ, ਮੈਂ ਆਪਣੀ ਫਸਲਵਾੜੀ ਵੇਖਾਂ। ਚਲੋ ਉਹ ਤੇ ਗਈ ਤੇ ਰਘਬੀਰ ਚਲ ਗਿਆ ਕੋਈ ਗੱਲ ਕਰਨ, ਤੇ ਉਹ ਜਿੱਥੇ ਵੀ ਡਈ ਉੱਥੇ ਰਘਬੀਰ ਚਲ ਗਿਆ ਮਗਰ, ਉੱਥੇ ਉਹ ਗੱਲਾਂ ਕਰਦੇ ਸੀਗੇ ਤੇ ਇਹ ਮਗਰੇ ਚਲ ਗਈ, ਐਲੀ ਐਲੀ ਕਰਦੀ, ਐਲੀ ਐਲੀ ਕਰਦੀ, ਐ ਐ ਗਿੱਧਾ ਗਿੱਧਾ ਪਾਉਂਦੀ, ਏਦਾਂ ਕਰਕੇ ਇਹਨੇ ਤਮਾਸ਼ਾ ਲਾਇਆ ਉੱਥੇ।
ਚੱਲ ਏਦਾਂ ਕਰੀਂ, ਹੁਣ ਤੂੰ ਨਾ ਕੁਛ ਵੀ ਆਖੀਂ, ਕੋਈ ਗੱਲ ਨਾ ਕਰੀਂ, ਤੂੰ ਆਪਣੇ ਘਰ ਬਹਿ ਜੀਂ, ਆਪਣੇ ਦਾਲ ਸਬਜ਼ੀ ਬਣਾ ਤੇ ਰਮਾਨ ਨਾਲ ਬਹਿ ਜਾ, ਚੰਗਾ?
ਪਰ ਇੱਕ ਗੱਲ ਜੇ, ਮੈਨੂੰ ਅੰਦਰ ਵਾੜ ਕੇ ਭਾਵੇਂ ਜੋ ਮਰਜ਼ੀ ਮਾਰ ਦੋ ਕਰ ਲੋ, ਮੈਨੂੰ ਇਹਨਾਂ ਸਰੀਕਣੀਆਂ ਦੇ ਸਾਹਮਣੇ ਨਾ ਕੁਛ ਵੀ ਆਖਿਆ ਕਰੋ।
ਚੱਲ
ਮੇਰੀ ਹੱਥ ਜੋੜ ਕੇ ਤੁਹਾਡੇ ਅਗਾੜੀ ਬੇਨਤੀ ਆ, ਮੇਰੀ ਬੇਇੱਜ਼ਤੀ ਨਾ ਕਰਾਓ। ਸਾਨੂੰ ਬੁੱਢੇ ਵਾਰੇ ਹੁਣ ਉਹ ਗੱਲ ਵੀ ਜੀ ਲੈਣ
ਮੈਂ ਬੇਇੱਜ਼ਤੀ ਕਰਾਉਣ ਡਿਆ? ਮੈਂ ਕੀ ਆਖਣ ਡਿਆ ਤੈਨੂੰ?
ਤੁਸੀਂ ਮਾਰਨ ਜਦੋਂ ਪੈਂਦੇ ਉਦੋਂ ਕਿੰਨੀ ਬੇਇੱਜ਼ਤੀ।
ਤੇ ਤੂੰ ਗੱਲ ਨਹੀਂ ਨਾ ਚੰਗੀ ਕਰਦੀ, ਸੋਹਣੀ ਗੱਲ ਕਰਿਆ ਕਰ।
ਅਗਲੀ ਨੇ ਮੁੜ ਕੇ ਬਾਹਰ ਨਿਕਲੀ ਨਾ, ਜਦੋਂ ਕੋਈ ਗੱਲ ਹੋਈ, ਉਹਨੇ ਇਹੋ ਕਹਿਣਾ, ਚਾਚਾ ਤੇਰੇ ਦੁਆਲੇ ਡਾਂਗ ਲੈ ਕੇ ਹੋਇਆ ਸੀ ਉਦੋਂ ਚੰਗੀ। ਇਹੋ ਗੱਲਾਂ ਤੁਸੀਂ ਮੈਨੂੰ ਕਰਾਉਣੀਆਂ ਮੁੜ ਕੇ।
ਚੱਲ ਨਹੀਂ ਕਰਾਉਂਦਾ, ਜਾ, ਜਾ।
ਹੱਦ ਹੋ ਗਈ ਆ ਕਿਤੇ।
ਮੈਂ ਕਿਹਾ ਪਤਾ ਨਹੀਂ ਕੀ ਇਹਨੇ ਮੈਨੂੰ ਗੱਲ ਦੱਸਣੀ, ਕੀ ਮੇਰੇ ਕੰਨ 'ਚ ਵਾਲਾ ਪਾਉਣਾ ਈ ਓ। ਹੋਰ ਹੀ ਪਾਤਾ। ਪਰ ਇਹ ਇੱਕ ਗੱਲ ਹੈਗੀ ਬਲਜੀਤ ਦੀ ਵੀ, ਵੀ ਇਹ ਕਿਉਂ ਮਾੜਾ ਇੰਨਾ ਸੋਚਦੀ ਆ? ਰਘਬੀਰ ਤੇ ਉਹਦੇ ਵਾਸਤੇ ਡਿਆ ਵਾ ਕੰਮ ਕਰਨ, ਉਹਨੇ ਹੀ ਦੱਸ ਹੁਣ ਥਾਣੇ ਜਾ ਕੇ ਜੋ ਗੱਲ ਕਰਨੀ, ਸੁਣਨੀ, ਕਰਨੀ, ਉਹ ਦੱਸਣੀ ਆ। ਐਵੇਂ ਜਾਣ ਕੇ ਇਹ ਵੀ ਮਰੀ ਜਾਂਦੀ ਬਲਜੀਤ ਵੀ ਗੱਲਾਂ। ਕੋਈ ਨੀ, ਰਾਤ ਨੂੰ ਆਣ ਕੇ ਬਹਿਨਾ, ਨਹੀਂ ਲਾਉਣਾ ਕਲਾਸ ਇਹਨਾਂ ਦੀ।
ਰੋਜ਼ ਰੋਜ਼ ਇਹਨਾਂ ਦੀਆਂ ਵਰਦੀਆਂ ਪ੍ਰੈਸ ਕਰੋ, ਸਰਦਾਰ ਬਣਾ ਕੇ ਇਹਨਾਂ ਨੂੰ ਘਲਾਓ ਤੇ ਲੱਛਣ ਵੇਖ ਲਓ ਇਹਨਾਂ ਦੇ। ਜਿੰਨਾ ਮਰਜ਼ੀ ਕਰ ਲੋ ਕਿਸੇ ਨਾਲ, ਵੱਜਣੇ ਤੇ ਸਿਰ ਦੇ ਵਿੱਚ ਛਿੱਤਰ ਹੀ ਹੁੰਦੇ ਆ। ਵੰਨ ਸਵੰਨਾ ਇਹਨਾਂ ਨੂੰ ਰੋਟੀ ਬਣਾ ਬਣਾ ਖਵਾ ਲੋ, ਘਰ ਵੀ ਕਿਤੇ ਚਿੱਟੇ ਕੱਪੜੇ ਪਾ ਪਾ ਫਿਰਨਾ ਹੁੰਦਾ ਵਾ ਤੇ ਰੋਜ਼ ਇਹਨਾਂ ਨੂੰ ਕੜਕ ਪ੍ਰੈਸ ਚਾਹੀਦੀ ਹੁੰਦੀ ਆ। ਮੇਰੇ ਕੋਲ ਨੀ ਵਰਦੀਆਂ ਵੁਰਦੀਆਂ ਪ੍ਰੈਸ ਹੁੰਦੀਆਂ। ਕਰਦੀ ਆ ਨਾ ਆਪਣੀ ਮਾਂ ਨੂੰ ਫੋਨ ਤੇ ਨਾਲੇ ਆਪਣੇ ਭਰਾਵਾਂ ਨੂੰ ਫੋਨ ਵੀ ਮੈਨੂੰ ਲੈ ਜਾਓ ਆਣ ਕੇ, ਆ ਜਵਾਈ ਤੁਹਾਡਾ ਵੇਖ ਕਿੱਦਾਂ ਦੇ ਲੱਛਣ ਕਰਦਾ ਫਿਰਦਾ ਵਾ। ਆਹੋ, ਮੁੜ ਕੇ ਕਹਿਣਾ ਮੇਰੇ ਮੁੰਡੇ ਸਾਹਮਣੇ ਮੇਰੀ ਬੇਇੱਜ਼ਤੀ ਕਰਦੀ ਆ। ਕਿਉਂ ਫੜਾਵਾਂ? ਮੈਂ ਤੇ ਕਰਨਾ ਕਰਨਾ, ਨਾਲੇ ਆਪਣੇ ਭਰਾਵਾਂ ਨੂੰ ਦੱਸਣਾ ਵਾ ਵੀ ਆਹ ਵੇਖ ਲੋ ਇਹਨਾਂ ਦੇ ਲੱਛਣ।
ਆ ਦਿਖਦੀ ਆ ਨਾ?
ਹੋਰ ਕੀ ਕਰਨਾ ਤੁਸੀਂ? ਇਹੋ ਕੁਝ ਕਰਨਾ ਵਾ?
ਭੂਏ ਚੜ੍ਹੀ ਆ, ਨਾਲੇ ਆਂਹਦੀ ਮੁੰਡਾ ਜਵਾਨ ਹੁੰਦਾ ਤੇ ਤਮਾਸ਼ਾ ਨਾ ਲਾਓ, ਤੇ ਤਮਾਸ਼ਾ ਨੂੰ ਤੇ ਤੂੰ ਨਹੀਂ ਹਟਦੀ।
ਤਮਾਸ਼ਾ ਤੇ ਤੁਸੀਂ ਲਾਉਣ ਡਏ ਆ।
ਫੜਾ ਦੇ ਫੋਨ। ਮੈਂ ਤਿੰਨ ਤੱਕ ਗਿਣਨਾ ਈ ਤੇ ਮੈਂ ਮਾਰਨੇ ਨਾਸਾਂ ਦੇ।
ਮਾਰ ਦੋ, ਮਾਰ ਦੋ, ਹੋਰ ਤੁਸੀਂ ਕਰਨਾ ਵੀ ਕੀ ਆ? ਚੰਗਾ ਸਗੋਂ, ਉਹ ਜਦੋਂ ਮੇਰੇ ਸਿਰ 'ਚ ਵੱਜ ਵੁੱਜ ਗਿਆ ਨਾ ਕੁਛ, ਫੇਰ ਮੇਰੇ ਮਾਪਿਆਂ ਪੇਕਿਆਂ ਨੂੰ ਅਕਲ ਆਉਣੀ ਆ ਵੀ ਆਹ ਵੇਖ ਲੋ ਜਵਾਈ ਲੱਭਾ। ਨਾਲੇ ਮੇਰਾ ਮੁੰਡਾ ਦੱਸੂਗਾ ਵੀ ਮੇਰਾ ਪਿਓ ਕੀ ਕਰਦਾ ਫਿਰਦਾ। ਨਾਲੇ ਅੱਗੇ ਵੀ ਤੁਸੀਂ ਲੜੇ ਸੀ ਨਾ, ਉਹ ਵੀ ਉਹਨਾਂ ਨੂੰ ਪਤਾ ਲੱਗ ਜਾਊਗਾ। ਮੁੰਡੇ ਨੇ ਸਾਰੀਆਂ ਗੱਲਾਂ ਦੱਸਣੀਆਂ ਵਾ।
ਤੇ ਜੇ ਉਹ ਮੂੰਹ ਬੰਦ ਰੱਖੇ ਤੇ ਕੋਈ ਲੜਾਈ ਨਾ ਹੋਵੇ। ਤੇਰੇ ਦਿਮਾਗ 'ਤੇ ਸ਼ੱਕ ਦਾ ਕੀੜਾ ਭਰ ਗਿਆ ਤੇਰੇ 'ਚ।
ਮੈਂ ਮੂੰਹ ਬੰਦ ਰੱਖ ਲਾਂ, ਮੈਂ ਪੱਟੀ ਲਾ ਲਾਂ ਮੂੰਹ ਨੂੰ, ਤੇ ਤੁਸੀਂ ਨਹੀਂ ਹਟ ਸਕਦੇ, ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਸਕਦੇ। ਬੋਲ ਪੋ ਹਾਂ ਸੱਚ, ਕਰ ਦੂੰਗੀ ਮਾਫ।
ਮੈਂ ਕਿੱਦਾਂ ਸਮਝਾਵਾਂ, ਕਿੱਦਾਂ ਸਮਝਾਵਾਂ? ਮੇਰਾ ਉਹੋ ਜਿਹਾ ਕੋਈ ਮਨ ਤੇ ਨਹੀਂ ਗੀ, ਸਮਝੀ ਆ? ਮੈਂ ਉਹਨੂੰ ਭੈਣਾਂ ਵਾਂਗ ਸਮਝਦਾ ਵਾਂ। ਕਿਉਂ ਤੇਰੇ ਦਿਮਾਗ 'ਚ ਹੈਗਾ ਤੂਫਾਨ ਮਚਿਆ ਪੁੱਠੀਆਂ ਗੱਲਾਂ ਦਾ?
ਉਹ ਮੇਰੇ ਦਿਮਾਗ 'ਚ ਤੇ ਆਪੇ ਤੂਫਾਨ ਮਚਣਾ ਵਾ। ਉਹ ਜਿੱਦਾਂ ਜਿੱਦਾਂ ਦੇ ਮੈਂ ਹਿਸਾਬ ਕਿਤਾਬ ਵੇਖਿਆ ਨਾ, ਉਹਦੇ ਮਚਣਾ ਹੀ ਮਚਣਾ ਵਾ। ਉਹ ਜਨਾਨੀ ਮਾਫ ਕਰਨ ਯੋਗ ਹੁੰਦੀ ਆ, ਦਰਿਆ ਹੁੰਦਾ ਉਹਦਾ ਦਿਲ।
ਓ ਬੇਬੇ, ਤੇਰਾ ਦਿਮਾਗ ਸੱਚੀ ਖਰਾਬ ਹੋ ਗਿਆ ਵਾ, ਸੀਰੀਅਲ ਘੱਟ ਵੇਖਿਆ ਕਰ। ਜੋ ਕੁ ਤੂੰ ਵੇਖਦੀ ਤੇਰੇ ਦਿਮਾਗ 'ਚ ਉਹ ਉਪਜ ਹੁੰਦੀ ਰਹਿੰਦੀ ਆ। ਮੇਰੇ ਮਨ 'ਚ ਇਹੋ ਜਿਹਾ ਕਦੀ ਖਿਆਲ ਨਹੀਂ ਆਇਆ ਕਿਸੇ ਦੇ ਮਾੜਾ। ਕਿਉਂ ਨਹੀਂ ਤੂੰ ਘਰ 'ਚ ਨਰਕ ਬਣਾਇਆ ਲੜਾਈ ਪਾ ਪਾ ਕੇ? ਮੁੰਡਾ ਜਵਾਨ ਹੋਣ ਡਿਆ ਵਾ, ਮੁੜ ਕੇ ਤੂੰ ਨਾਂ ਮੇਰਾ ਲਾਉਣੀ ਆ ਕਿ ਤੂੰ ਸ਼ਰਾਬ ਪੀ ਕੇ ਬੋਲਦਾ। ਹੁਣ ਤੇ ਮੈਂ ਚਾਹ ਹੀ ਪੀਤੀ, ਸ਼ਰਾਬ ਤੇ ਨਹੀਂ ਪੀਤੀ। ਇਹ ਸਾਰੇ ਤੇਰੇ ਪਾਏ ਪਵਾੜੇ ਆ।
ਪਰੇ ਹੋ ਜਾਓ, ਐਵੇਂ ਵੀ ਮੈਨੂੰ ਬਹੁਤੇ ਹਥਿਆਰ ਵਿਖਾਲਣ ਦੀ ਲੋੜ ਨਹੀਂ ਹੈਗੀ।
ਮੈਂ ਹਥਿਆਰ ਨਹੀਂ ਵਿਖਾ ਲੈਂਦਾ, ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਆ ਵਾ।
ਉਹ ਜਿਸ ਤਰ੍ਹਾਂ ਤੁਸੀਂ ਮੇਰੇ ਤੁਹਾਡੇ ਬੈਲਟ ਫੜੀ ਆ ਨਾ, ਹੁਣੇ ਮੈਂ ਤੁਹਾਡੇ ਮਹਿਕਮੇ 'ਚ ਫੋਨ ਕਰਦਾ ਤੇ ਕੀ ਇੱਜ਼ਤ ਰਹਿ ਜੂ ਤੁਹਾਡੀ? ਮੈਂ ਤੁਹਾਡੀ ਇੱਜ਼ਤ ਬਚਾਉਂਦੀ ਰਹਿੰਦੀ ਆ।
ਆ ਚੰਗੀ ਚੜਾਈ ਬਣਾਉਣ ਆਂਢ ਗੁਆਂਢ ਤੂੰ ਜਲੂਸ ਕੱਢਿਆ ਮੇਰਾ।
ਆਂਢ ਗੁਆਂਢ ਕਾਹਦਾ ਜਲੂਸ ਕੱਢਿਆ? ਹਜੇ ਤੇ ਤੁਹਾਡੇ ਕਿਤੇ ਅਫਸਰਾਂ ਨੂੰ ਲਾਗੇ ਬੰਨੇ ਇਹ ਨਹੀਂ ਪਤਾ ਹੋਣਾ ਵੀ ਤੁਸੀਂ ਕੀ ਕਰਦੇ ਫਿਰਦੇ ਆ।
ਤੇ ਤੂੰ ਹੀ ਜਲੂਸ ਕੱਢਣਾ ਵਾ, ਉਹਨਾਂ ਤੋਂ ਪਤਾ ਕਿ ਭਲਾ ਲੋਕ ਸਾਊ ਬੰਦਾ ਇੱਕ ਨੰਬਰ ਦਾ ਮਹਿਕਮੇ 'ਚ।
ਆਹੋ, ਬਹੁਤ ਸਾਊ ਆ ਤੁਸੀਂ।
ਦਿਮਾਗ ਤੂੰ ਕੱਲੀ ਨੇ ਮੇਰਾ ਖਰਾਬ ਕੀਤਾ ਵਾ। ਕਿਤੇ ਡਿਊਟੀ ਜਾਣਾ, ਕਦੀ ਤੂੰ ਮੂਡ ਖਰਾਬ ਕਰ ਦਿੰਦੀ, ਕਦੀ ਉਹ ਚਾਚਾ ਕਰ ਦਿੰਦਾ ਵਾ ਆਣ ਕੇ।
ਨਹੀਂ, ਜੇ ਤੁਸੀਂ ਇੰਨੇ ਸਾਊ ਆ ਤੇ ਫਿਰ ਆਂਢ ਗੁਆਂਢ ਕਿਉਂ ਰਿਸ਼ਵਤ ਦਾ ਨਾਂ ਲਾਉਂਦੇ ਤੁਹਾਡੇ ਤੇ? ਜਦੋਂ
ਉਹ ਸੜਦੇ ਆ ਲੋਕੀ, ਸੜਦੇ ਆ। ਜੇ ਮੈਂ ਰਿਸ਼ਵਤ ਲੈਂਦਾ ਹੁੰਦਾ ਤੇ ਤੈਨੂੰ ਸੋਨੇ ਨਾਲ ਲੱਦੀ ਹੋਣਾ ਸੀ ਹੁਣ ਨੂੰ ਮੈਂ। ਕਦੀ ਮੈਂ ਕੋਈ ਚੀਜ਼ ਲੈਂਦੀ ਘਰ? ਕਦੇ ਤਨਖਾਹ ਤੇ ਗੁਜ਼ਾਰਾ ਕਰਦੇ। ਤੂੰ ਕਿਉਂ ਲੋਕਾਂ ਦੀਆਂ ਗੱਲਾਂ ਸੁਣਦੀ ਆ? ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਲੋਕਾਂ ਦੀਆਂ ਗੱਲਾਂ ਨਾ ਸੁਣਿਆ ਕਰ।
ਬਸ ਉੱਚੀ ਬੋਲ ਲੋ, ਹੋਰ ਉੱਚੀ ਬੋਲ ਲੋ, ਘਰ ਚੁੱਕਣੇ ਲੱਲੋ, ਫੇਰ ਹੀ ਮੈਂ ਚੁੱਪ ਕਰਨਾ ਵਾ।
ਉਹ ਜਾ ਨਾਸ਼ਤਾ ਤਿਆਰ ਕਰ ਮੇਰਾ।
ਆਹੋ।
ਦਿਮਾਗ ਖਰਾਬ ਕੀਤਾ ਇਹਨੇ ਕੱਲੀ ਨੇ ਮੇਰਾ।
ਮਗਰ ਤੁਹਾਡੀ ਆਹੋ ਗੱਲ ਵਾ ਕਿ।
ਲੈ ਕਰਮਾਂ ਵਾਲਿਆ, ਖਾ ਰੋਟੀ। ਤੁਹਾਨੂੰ ਮੈਂ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੀ ਆ, ਸਾਰੇ ਜਾਨਵਰਾਂ ਨੂੰ, ਕੋਈ ਵੀ ਜਾਨਵਰ ਆਵੇ। ਪਰ ਜੋ ਮੈਂ ਪਕਾਉਣ ਡਈ ਨਾ ਰੋਟੀਆਂ, ਕੀ ਪਤਾ ਕਿਹੜੇ ਰੂਪ ਵਿੱਚ ਮੇਰਾ ਬੱਚਾ ਹੋਊਗਾ, ਕਿਹੜਾ ਰੱਬ ਨੇ ਉਹਨੂੰ ਜਨਮ ਦਿੱਤਾ ਹੋਊਗਾ। ਮੈਂ ਇਹੋ ਹੀ ਸੋਚਾਂ ਸੋਚਦੀ ਰਹਿੰਦੀ ਆ। ਮੈਂ ਬੜਾ ਉਡੀਕਦੀ ਰਹੀ, ਚਲੋ ਫੇਰ ਨਿੱਕਾ ਬਣ ਕੇ ਆ ਜਾਊਗਾ, ਪਰ ਨਹੀਂ ਰੱਬ ਨੇ ਸੁਣੀ ਮੇਰੀ ਕੋਈ ਵੀ। ਚਲੋ ਕਿਸਮਤ ਸਾਡੀ, ਜੋ ਰੱਬ ਨੇ ਲਿਖਿਆ ਉਹ ਭੋਗਣਾ। ਆਂਦੇ ਹੁੰਦੇ ਦਾਣੇ ਦਾਣੇ ਤੇ ਮੋਹਰ ਵਾ। ਚਲੋ ਇਹਦੇ ਕਰਮਾਂ 'ਚ ਹੀ ਹੋਊਗੀ ਰੋਟੀ। ਤੂੰ ਰੋਜ਼ ਆਇਆ ਕਰ, ਰੋਜ਼ ਰੋਟੀ ਖਾਇਆ ਕਰ ਦੋ ਟਾਈਮ। ਮੈਂ ਆਪਣੇ ਬੱਚਿਆਂ ਵਾਂਗੂ ਤੈਨੂੰ ਸਮਝ ਕੇ ਤੇਰੀ ਰੋਟੀ ਪਕਾਉਂਗੀ, ਪਰੌਂਠੀ ਪਕਾਉਂਗੀ, ਘਿਓ ਵੀ ਲਾ ਲਾ ਕੇ ਦਊਂਗੀ। ਤੂੰ ਰੋਜ਼ ਹੀ ਆਇਆ ਕਰ। ਮੈਂ ਕੀ ਨਾਂ ਤੇਰਾ ਰੱਖਾਂ? ਮੈਂ ਤੇਰਾ ਨਾਂ ਰੱਖ ਲੈਣਾ ਸੋਹਣਾ। ਸੋਹਣਿਆ, ਖਾ ਰੋਟੀ ਪੁੱਤ, ਕੋਈ ਗੱਲ ਨਹੀਂ ਆ। ਜੋ ਸਾਡੇ ਕਰਮਾਂ ਵਿੱਚ ਵਾ, ਜੋ ਸਾਡੇ ਭਾਅ ਪਈ ਆ, ਉਹੀ ਕੱਟਣੀ ਆ। ਜਿੰਨਾ ਚਿਰ ਆਪਾਂ ਜੀਵਾਂਗੇ ਨਾ, ਤੈਨੂੰ ਰੋਟੀ ਪਾਵਾਂਗੇ।
ਉਹ ਨਹੀਂ ਹਾਲ ਬਲਜੀਤ ਦਾ ਵੀ ਨਾ, ਮੇਰਾ ਵੀ ਨਹੀਂ ਅੱਗ ਮਾਰਿਆ ਹੀ ਅੱਜ ਕਿ ਦੱਸ ਕਿ ਮੂੰਹ ਬੰਦਾ ਮੀਟ ਕੇ ਰੱਖੇ ਆਪਣਾ। ਵਾਹਿਯਾਤ ਗੱਲਾਂ ਕਰ ਆਈ ਮਨਪ੍ਰੀਤ ਦੇ ਲਾਗੇ ਜਾ ਕੇ। ਉਹ ਦੱਸ ਵਿਚਾਰੀ ਸਾਡੇ ਬਾਰੇ ਕੀ ਸੋਚਦੀ ਹੋਊਗੀ? ਉਹਨੇ ਤੇ ਇਹੋ ਕਹਿਣਾ ਕਿ ਭਾਜੀ ਨੇ ਆਪਣੀ ਘਰ ਦੀ ਨੂੰ ਅਕਲ ਹੀ ਨਹੀਂ ਸਿਖਾਈ ਹੈਗੀ। ਕੋਈ ਨਹੀਂ ਉਦਾਂ ਦਾ ਹਾਲ ਉਹਦਾ ਹੈ ਤੇ ਕਸੂਰ ਸਾਰਾ ਚਾਚੇ ਦਾ ਹੀ ਆ, ਇਹਦਾ ਵੀ ਕੋਈ ਕਸੂਰ ਨਹੀਂਗਾ। ਕੋਈ ਨਹੀਂ, ਚਾਚੇ ਨੇ ਵੀ ਕਰਨੀ ਪੈਣੀ ਗੱਲ ਹੁਣ ਕਿ ਤੂੰ ਪੁੱਠੀਆਂ ਸਿੱਧੀਆਂ ਗੱਲਾਂ ਨਾਲ ਸਿਖਾਉਂਦਾ ਰਹਿਣਾ ਵਾ ਤੇ ਉਹਦਾ ਨਤੀਜਾ ਮੈਨੂੰ ਭੁਗਤਣਾ ਪੈਣ ਡਿਆ ਵਾ। ਹੁਣ ਵੇਖਣਾ ਪੈਣਾ ਇਹਨੇ ਵੀ ਰੋਟੀ ਪਕਾਈ ਕਿ ਨਹੀਂ ਪਕਾਈ। ਅੱਗੇ ਤੇ ਚੱਲ ਤੁਰੇ ਜਾਂਦੇ, ਜੇ ਨਹੀਂ ਪੱਕਦੀ ਹੁੰਦੀ ਕਦੀ ਮਨਪ੍ਰੀਤ ਕੋ ਖਾ ਲੈਣੀ ਰੋਟੀ ਜਾਂਦੇ ਜਾਂਦੇ ਆ, ਕਿ ਉਹਦੇ ਨਿਆਣੇ ਨਿੱਕੇ ਸਕੂਲ ਜਾਂਦੇ, ਟਾਈਮ ਨਾਲ ਲਾ ਲੈਂਦੀ। ਜ਼ਿਆਦਾ ਫਿਰ ਅੱਜ ਭਲਵਾਨ ਕੋਲ ਜਾਣਾ ਪੈਣਾ ਫੇਰ। ਉਹਨੇ ਵੀ ਬੜਾ ਦੁਖੀ ਕੀਤਾ ਜਿਹਦੇ ਭਾਜੀ ਪੈਸੇ ਦੇ ਦਿਓ, ਪੈਸੇ ਦੇ ਦਿਓ। ਦੱਸ ਪੈਸੇ ਦੇ ਕੇ ਦੇ ਹੀ ਦੇਣੇ, ਤੇਰੇ ਕਿਤੇ ਭੱਜ ਜਾਣਾ ਵਾ। ਚੱਲ ਪਹਿਲਾਂ ਇਹਦਾ ਵੇਖਾਂ ਕੀ ਹਿਸਾਬ ਕਿਤਾਬ ਆ। ਨਾ ਇੱਥੇ ਖੇਡਾਂ ਨਹੀਂ ਖੇਡੀ ਜਾਂਦੀ ਆ ਰੋਟੀ।
ਖੇਡਾਂ ਤਾਂ ਨਹੀਂ ਖੇਡਣ ਡਈ।
ਹਾਂ।
ਸੁਲਝਾਉਣ ਦੀ ਕੋਸ਼ਿਸ਼ ਕਰਨ ਡਈ ਆ। ਜਿੱਦਾਂ ਮੇਰੀ ਜ਼ਿੰਦਗੀ ਉਲਝੀ ਪਈ ਆ ਨਾ, ਏਦਾਂ ਇਹ ਵੀ ਉਲਝਿਆ ਪਿਆ ਵਾ।
ਐਵੇਂ ਬੁਝਾਰਤਾਂ ਜਿਹੀਆਂ ਨਾ ਪਾ, ਕੰਮ ਕਰ। ਜਿਹੜੀ ਜ਼ਿੰਦਗੀ 'ਚ ਸੁਲਝਣ ਵਾਲੀ ਗੱਲ ਆ, ਜ਼ਿੰਦਗੀ ਨੂੰ ਕੱਖ ਨਹੀਂ ਗੋਲੀ ਨਹੀਂ ਵੱਜੀ।
ਤੇ
ਤੂੰ ਜਾਣ ਕੇ ਡਈ ਕਰ ਸਭ ਕੁਛ।
ਗੋਲੀ ਮਾਰ ਤੇ ਦਿੱਤੀ ਤੁਸੀਂ, ਹੋਰ ਕਿੱਦਾਂ ਮਾਰਨੀ ਆ? ਘਰ 'ਚ ਆਪਣੇ 'ਚ ਕਲੇਸ਼ ਪਾਇਆ ਲੋਕਾਂ ਕਰਕੇ।
ਤੂੰ ਜਾਣ ਕੇ ਕਲੇਸ਼ ਪਾਉਣੀ ਆ। ਓਏ ਉੱਠ ਪਾ, ਭੁੱਖ ਲੱਗੀ, ਡਿਊਟੀ ਜਾਣਾ, ਲੇਟ ਹੁੰਨੇ ਆ ਵਾ।
ਨਾ ਮੈਂ ਰੋਟੀ ਪਕਾਈ ਆ ਤੇ ਨਾ ਮੈਂ ਪਕਾਉਣੀ ਆ ਤੇ ਨਾ ਮੈਨੂੰ ਕਿਹੋ।
ਕਿਹਨੂੰ ਕਵਾਂ?
ਜਿੰਨੂੰ ਮਰਜ਼ੀ ਕਹੋ, ਜਿਹਦੇ ਲਾਗੇ ਬਹਿ ਜਾਂਦੇ ਆ ਜਾ ਜਾ ਕੇ ਉਹਨੂੰ ਕਹੋ।
ਉਹ ਨਹੀਂ ਹਾਲ ਮੈਂ ਤੇਰਾ ਸਾਥ, ਤੇਰਾ ਮੋਟੀ ਮਾਤੀ ਤੇਰੀ ਰਹਿਣੀ ਹੈ।
ਮੇਰੀ ਕੋਈ ਮੋਟੀ ਮੱਤ ਨਹੀਂ ਆ। ਅੱਖੀਂ ਵੇਖ ਕੇ ਜ਼ਹਿਰ ਕਿੱਦਾਂ ਖਾ ਲਾਂ? ਦੱਸੋ ਹਾਂ ਪਹਿਲਾਂ। ਮੈਂ ਹੀ ਏਦਾਂ ਦੇ ਕੰਮ ਕਰਾਂ, ਤੁਹਾਡੇ ਕੋਲ ਬਰਦਾਸ਼ਤ ਹੋਊਗਾ?
ਤੂੰ ਕਰਕੇ ਤੇ ਵੇਖ, ਨਿੱਕੀ ਨਿੱਕੀ ਨਾ ਕਰ ਦੂੰ ਤੇ ਤੂੰ ਕੀ ਯਾਦ ਕਰੇਂਗੀ?
ਅੱਛਾ, ਬੜਾ ਗੁੱਸਾ ਲੱਗਾ ਹੁਣ, ਅੱਗ ਲੱਗ ਗਈ ਨਾ ਪੈਰਾਂ ਤੱਕ, ਏਦਾਂ ਮੈਨੂੰ ਲੱਗੀ ਸੀ।
ਮੈਂ ਤੈਨੂੰ ਕਿੱਦਾਂ ਸਮਝਾਵਾਂ, ਕਿੱਦਾਂ ਸਮਝਾਵਾਂ? ਫੇਰ ਆਨੀ ਤੂੰ ਲੜਦਾ ਵਾ, ਮੁੰਡਾ ਜਵਾਨ ਹੋਣ ਡਿਆ ਵਾ, ਲੜਾਈ ਦੀ ਵਜ੍ਹਾ ਤੂੰ ਆ।
ਲੜਾਈ ਘਰ ਚ
ਹੁਣ ਰੋਟੀ ਪਕਾ ਕੇ ਦੇ ਤੇ ਕੋਈ ਗੱਲ ਨਾ ਹੋਵੇ।
ਉਹ ਲੜਾਈ ਤੇ ਉਹੀ ਨਹੀਂ ਮੁੱਕਣ ਡਈ, ਗੱਲ ਰੋਟੀ ਦੀ ਆ। ਉਹ ਰੋਟੀਆਂ ਤੇ ਏਦਾਂ ਤੁਰ ਤੁਰ ਜਾਂਦੇ ਲਾਹ ਲਈਦੀਆਂ ਵਾ।
ਤੇ ਲਾਹ ਫਿਰ।
ਚੰਗੇ ਕੰਮ ਕਰੋ ਹਾਂ ਤੇ ਆਪੇ ਰੋਟੀ ਮਿਲੇ ਤੁਹਾਨੂੰ।
ਤੂੰ ਰੋਟੀ ਪਕਾਉਣੀ ਕਿ ਨਹੀਂ ਪਕਾਉਣੀ?
ਨਹੀਂ।
ਦਫਾ ਹੋ ਫਿਰ। ਮੰਗੀਂ ਮੇਰੇ ਕੋਲ ਕੋਈ ਸੂਟ ਹੁਣ, ਫੇਰ ਤੈਨੂੰ ਮੈਂ ਦੱਸੂ ਪਤਾ।
ਤੇ ਮੈਂ ਮਹਿਕਮੇ ਤੱਕ ਪਹੁੰਚ ਜਾਣਾ ਜੇ ਨਾ ਸੂਟ ਮਿਲਿਆ ਤੇ।
ਨਾ ਕੀ ਕਹੇਂਗੀ ਮਹਿਕਮੇ ਜਾ ਕੇ? ਕੀ ਕਰ ਲੂ ਮਹਿਕਮਾ ਮੈਨੂੰ?
ਨਾ ਸੂਟ ਲੈਣ ਨੂੰ ਤੇ ਮੈਨੂੰ ਥਾਣੇਦਾਰ ਵੀ ਨਹੀਂ ਰੋਕ ਸਕਦਾ।
ਰੋਕ ਸਕਦਾ ਤੈਨੂੰ ਥਾਣੇਦਾਰ, ਤੇ ਲੰਗਰ ਪਕਾਉਣ ਲੱਗਾ ਡਰ ਆਉਂਦਾ ਤੈਨੂੰ?
ਮਹਿਕਮੇ ਨੂੰ ਮੈਂ ਇਹ ਜਾ ਕੇ ਕਹੂੰਗੀ ਵੀ ਸਾਰਾ ਖਰਚਾ ਜਿਹੜਾ ਨਾ ਹੋਰ ਕਿਸੇ ਪਾਸੇ ਜਾਣ ਡਿਆ ਵਾ। ਹੋਰ
ਮਹਿਕਮੇ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਵਾ।
ਪਤਾ ਹੁੰਦਾ ਵਾ। ਜਿਹੜੀਆਂ ਨਹੀਂ, ਜਿਹੜੀਆਂ ਤਨਖਾਹਾਂ ਤੁਸੀਂ ਘਰ ਲੈ ਆਉਂਦੇ ਆ, ਉਹਨਾਂ ਦਾ ਉਹਨਾਂ ਨੂੰ ਕੀ ਪਤਾ?
ਲੱਗੀ ਤੂੰ ਡਰਾਵੇ ਦੇਣ ਮੈਨੂੰ ਮਹਿਕਮੇ ਦੇ।
ਤੇ ਤਨਖਾਹਾਂ ਦਾ ਬਣਿਆ ਸਭ ਕੁਝ ਅੜਾ ਪੈਣ ਪੱਚਰ ਕੇ ਜਾਂਦੀ ਨਾ ਰੋਜ਼ ਗੱਡੀ ਬਹਿ ਬਹਿ ਕੇ, ਉਹ ਤਨਖਾਹਾਂ ਦਾ ਹੀ ਬਣਿਆ ਵਾ।
ਬਣਿਆ ਏਦਾਂ ਕਰੋ,
ਜੇ ਬਾਹਰ ਤੇ ਨਾ ਫਿਰ ਕੱਖ ਨਹੀਂ ਬਣਨਾ।
ਮੈਂ ਲੜਨਾ ਨਹੀਂ, ਪਰ ਤੁਸੀਂ ਨਾ ਲੜਨ ਤੇ ਮੈਨੂੰ ਮਜਬੂਰ ਕਰ ਦਿੱਤਾ ਵਾ। ਆ ਜਿਹੜਾ ਘਰ ਵਾ ਨਾ, ਇਹ ਸਿਰ ਤੇ ਚੁੱਕ ਕੇ ਤਾਂ ਸਾਰੀ ਦੁਨੀਆ 'ਚ ਘੁੰਮੋ ਫਿਰੋ ਵੀ ਇਹ ਮੈਂ ਬਣਾਇਆ ਵਾ। ਇੰਨਾ ਕਿ ਤਾਂ ਸਾਰੀ ਦੁਨੀਆ ਬਣਾਉਂਦੀ ਆ, ਇਹਦੇ ਨਾਲੋਂ ਵੱਧ ਚੜ ਕੇ ਲੋਕਾਂ ਨੇ ਬਣਾਇਆ ਵਾ। ਤੁਸੀਂ ਇਹੋ ਲੈ ਕੇ ਬੈਠੇ ਰਹਿੰਦੇ ਆ।
ਤੇ ਮੇਰੀ ਮਿਹਨਤ ਦੀ ਕਮਾਈ ਦਾ ਵਾ।
ਜਾਓ, ਮੇਰੇ ਮੂੰਹ ਨਾ ਲੱਗੋ, ਜਾਓ ਜਿੱਥੋਂ ਖਾਣੀ ਆ ਖਾਓ ਜਾ ਕੇ।
ਖਾਧਾ ਮੇਰਾ ਤੂੰ।
ਸਿਰ ਖਾਧਾ ਵਾ, ਸਿਰ ਮੈਂ ਕੋਈ ਜ਼ਿਆਦਾ ਖਾਨੀ ਆ? ਲੋਕੀ ਨਹੀਂ ਤੁਹਾਡਾ ਸਿਰ ਖਾਂਦੇ ਜਿਨ੍ਹਾਂ ਦੇ ਘਰ ਜਾ ਜਾ ਬਹਿੰਦੇ ਆ।
ਆ ਵੀ ਖਾਲੀ ਪਿਆ ਈ ਓ। ਚਾਚੀ।
ਹਾਏ ਹਾਏ ਭਰਾਵਾ, ਤੂੰ ਕਿਹੜੇ ਵੇਲੇ ਕਿੱਧਰ ਨੂੰ ਆ ਗਿਆ ਵਾ?
ਉਹ ਮੈਂ ਤੇ ਵੇਖਣ ਡਿਆ ਹਾਂ ਸ਼ਕੂ ਤੇਰਾ, ਤੂੰ ਤਾਂ ਰੋਟੀ ਨਹੀਂ ਪਕਾਈ ਜਾਪਦੀ ਅੱਜ।
ਭਰਾਵਾ, ਅਸੀਂ ਕਿੰਨੇ ਕੁ ਜਾਣੇ ਆ?
ਹਾਂ।
ਜਾਂ ਸਾਡੇ ਕਿਹੜੇ ਨਿੱਕੇ ਨਿੱਕੇ ਨਿਆਣੇ ਆ ਜਿਨ੍ਹਾਂ ਨੇ ਬਾਰ-ਬਾਰ ਰੋਟੀਆਂ ਮੰਗਣੀਆਂ ਵਾ? ਅਸੀਂ ਤੇ ਓਨੀ ਰੋਟੀ ਪਕਾਉਂਦੇ ਤੇ ਓਨੀ ਖਾਂਦੇ ਆ।
ਤੇ ਦੋ ਚਾਰ ਵੱਧ ਲਾ ਲਿਆ ਕਰੋ, ਕੋਈ ਆ ਹੀ ਜਾਂਦਾ ਵਾ।
ਲਾਈਆਂ ਸੀ ਦੋ ਰੋਟੀਆਂ, ਉਹ ਫੇਰ ਸੋਹਣਾ ਆਇਆ ਤੇ ਮੈਂ ਉਹਨੂੰ ਪਾਤੀਆਂ।
ਹੈ ਸੋਹਣਾ? ਉਹ ਕੌਣ ਆ?
ਹਾਏ, ਤੇ ਤੂੰ ਉਹ ਰੋਜ਼ ਮੋਰ ਰੋਜ਼ ਨਹੀਂ ਵੇਖਦਾ?
ਅੱਛਾ।
ਹਾਂ, ਤੂੰ ਰੋਟੀਆਂ ਕਿੱਧਰ ਭਾਲਦਾ? ਤੇਰੇ ਨਾਲ ਦੀ ਕਿੱਥੇ ਰੋਟੀਆਂ ਵਾਲੀ?
ਓਏ ਉਹਨੇ ਮੂੰਹ ਬਣਾਏ ਸਵੇਰ ਦਾ, ਉਹ ਆਂਹਦੀ ਮੈਂ ਨਹੀਂ ਪਕਾਉਣੀ ਆ।
ਨਾਲੇ ਚੋਰ ਤੇ ਨਾਲੇ ਚਤਰ। ਮੈਂ ਨਹੀਂ ਆ, ਇਹਨਾਂ ਦੀ ਦੋਵਾਂ ਜਾਣੀਆਂ ਦੀ ਇੰਨੀ ਬਣਦੀ ਸੀ, ਇਹਦੀ ਤੇ ਮਨਪ੍ਰੀਤ ਦੀ, ਇਹਨਾਂ ਦੀ ਬੇੜ ਪੈਣ ਲੱਗਿਆ ਮਿੰਟ ਨਹੀਂ ਲੱਗਾ। ਪਰ ਬਲਜੀਤ ਦੀ ਏਡੀ ਜ਼ਬਾਨ ਵਾ, ਐਡਾ ਵੱਡਾ ਇਲਜ਼ਾਮ ਉਹਨੇ ਲਾਤਾ ਮਨਪ੍ਰੀਤ ਨੂੰ।
ਪਰ ਮਿਹਰਬਾਨੀ ਉਹਦੇ ਚਾਚੇ ਦੀਆਂ ਹੀ ਆ ਨਾ।
ਚਾਚੇ ਦੀਆਂ?
ਤੇ ਹੋਰ।
ਉਹਦੀਆਂ ਕਿੱਦਾਂ?
ਕਦੀ ਉਹ ਮੁੰਡੇ ਮੇਰੇ ਲਾਗੇ ਤੇਰਾ ਪਿਓ ਰਿਸ਼ਵਤ ਲੈਂਦਾ, ਕਦੀ ਬਲਜੀਤ ਲਾਗੇ ਤੇਰਾ ਬੰਦਾ ਰਿਸ਼ਵਤ ਲੈਂਦਾ। ਸ਼ੱਕ ਦਾ ਕੀੜਾ ਤੇ ਇਹਨੇ ਪੈਦਾ ਕੀਤਾ ਉਹਦੇ ਮਨ 'ਚ।
ਅੱਛਾ, ਸ਼ਾਬਾਸ਼ ਏ ਪੁੱਤ, ਜੇ ਚਾਚੇ ਵਿਰੁੱਧ ਇੰਨਾ ਗੁੱਸਾ ਵਾ ਤੈਨੂੰ ਤੇ ਇੱਧਰ ਕੀ ਅੰਬ ਲੈਣ ਆਇਆ ਫਿਰ ਤੂੰ?
ਲੈ ਚਾਚੀ, ਇਹ ਤਾਂ ਸਗੋਂ ਬੜੀ ਵਧੀਆ ਗੱਲ ਹੋ ਗਈ। ਅੰਨ੍ਹਾ ਕੀ ਭਾਲੇ ਦੋ ਅੱਖੀਆਂ, ਜੇ ਅੰਬ ਲਿਆਂਦੇ ਤੇ ਅੰਬ ਖਾ ਲੈਣੇ ਆ, ਅੰਬਾਂ ਦੀ ਤੇ ਬਹਾਰ ਆਈ ਆ।
ਤੈਨੂੰ ਨਹੀਂ ਸਮਝ ਲੱਗੀ? ਮੈਂ ਗੁੱਸੇ ਨਾਲ ਕਹਿਣ ਡਈ ਆ ਤੈਨੂੰ। ਤੂੰ ਕਾਹਦੀ ਨੌਕਰੀ ਕਰਦਾ ਜੇ ਤੈਨੂੰ ਗੱਲ ਦੀ ਸਮਝ ਹੀ ਨਹੀਂ ਲੱਗਦੀ ਵੀ ਕਿੱਥੋਂ ਕੌਣ ਬੋਲਦਾ ਵਾ? ਅੱਜ ਤੂੰ ਆਪਣੇ ਚਾਚੇ ਨੂੰ ਮੇਰੇ ਸਾਹਮਣੇ ਕਹਿਤਾ ਨਾ ਵੀ ਉਹ ਉਹਨਾਂ ਨੂੰ ਇਦਾਂ ਕਹਿੰਦਾ ਵਾ, ਤੇ ਮੇਥੋਂ ਬੁਰਾ ਕੋਈ ਨਹੀਂ ਜੇ ਕਿਤੇ ਬਾਰ-ਬਾਰ ਗੱਲਾਂ ਮੇਰੇ ਕੰਨਾਂ ਤੱਕ ਆ ਗਈਆਂ। ਤੇ ਤੂੰ ਰੋਟੀ ਲੈਣ ਆਇਆ ਸੀ ਨਾ?
ਹੁਣ ਤੈਨੂੰ ਗੁੱਸਾ ਲੱਗਾ ਨਾ ਚਾਚੀ?
ਹਾਂ, ਲੱਗਾ।
ਮੈਨੂੰ ਏਦਾਂ ਹੀ ਲੱਗਦਾ ਵਾ।
ਤੈਨੂੰ
ਜਦੋਂ ਚਾਚਾ ਕੰਨਾਂ 'ਚ ਗੱਲਾਂ ਕਰਦਾ ਜਾ ਜਾ ਕੇ ਮੇਰੇ ਬਾਰੇ।
ਫਿਰ ਸੱਚੀਆਂ ਕਰਦਾ ਰਘਬੀਰ, ਤੂੰ ਫਿਰ ਇਹੋ ਜਿਹੇ ਕੰਮ ਨਾ ਕਰਿਆ ਕਰ, ਬੰਦਿਆਂ ਵਾਲੇ ਕੰਮ ਕਰਿਆ ਕਰ ਤੂੰ ਵੀ।
ਤੇ ਮੈਂ ਹੋਰ ਕਿਹੜੇ ਕੰਮ ਕਰਦਾ ਵਾਂ? ਜਨਾਨੀ ਵਾਲੇ ਕਰਦਾ ਵਾਂ?
ਦਹਾਂ ਨਹੁੰਆਂ ਦੀ ਕਮਾਈ ਤੇ ਆ, ਦਹਾਂ ਨਹੁੰਆਂ ਦੀ ਤੇ।
ਤੇ ਦਹਾਂ ਨਹੁੰਆਂ ਦੀ ਕਮਾਈ 'ਚ ਆ।
ਫਿਰ
ਜੇ ਦਹਾਂ ਨਹੁੰਆਂ ਦੀ ਕਮਾਈ ਤੇ ਨਾ ਹੁੰਦਾ, ਆੜਾ ਕਿੱਲਾ ਤੁਸੀਂ ਲੈ ਲਿਆ, ਤੁਸੀਂ ਕਦੀ ਨਹੀਂ ਲੈ ਸਕਦੇ।
ਠੀਕ ਆ।
ਆਹੋ।
ਇਹ ਤੈਨੂੰ ਭੁਲੇਖਾ ਹੀ ਓ ਫਿਰ। ਤੇਰਾ ਇਰਾਦਾ ਵੀ ਮੈਨੂੰ ਕਿਹੜਾ ਕੋਈ ਵੇਖਣ ਡਿਆ ਵਾ। ਸਾਰੇ ਹੀ ਵੇਖਦੇ ਆ, ਸਾਰੇ ਹੀ ਵੇਖਦੇ ਆ। ਤੂੰ ਸਿਰਫ ਰੋਟੀ ਦੀ ਗੱਲ ਕਰਨਾ ਹੈ ਤੇ ਰੋਟੀ ਤੱਕ ਹੀ ਸੀਮਿਤ ਰਹੋ।
ਚਾਚੀ, ਮੈਂ ਤਾਂ ਆਇਆ ਆਪਣੀ ਮਾਂ ਵੱਲ, ਪਰ ਤੂੰ ਨਾ ਚਾਚੀ ਬਣ ਕੇ ਦਿਖਾਲਤਾ ਮੈਨੂੰ। ਕੋਈ ਗੱਲ ਨਹੀਂ।
ਮਾਂ ਵੱਲ ਤੂੰ ਆਇਆ ਸੀ ਤੇ ਚਾਚੀ ਬਣ ਕੇ ਵਿਖਾਲਤਾ। ਗੱਲਾਂ ਤੂੰ ਕਰਕੇ ਗਿਆ ਸ਼ਰੀਕਾਂ ਨਾਲੋਂ ਵੱਧ। ਮਾਂ ਨਾਲ ਇਦਾਂ ਗੱਲਾਂ ਕਰੀਦੀਆਂ ਵਾ? ਚੱਜ ਨਾਲ ਬਹਿ ਕੇ ਗੱਲ ਕਰ ਦੋ। ਮੇਰੇ ਤੂੰ ਬੰਦੇ ਨੂੰ ਮੇਰੇ ਹੀ ਮੂੰਹ ਤੇ ਚੁਗਲੀਆਂ ਕਰ ਗਿਆ। ਮੈਂ ਤੇਰੀ ਮਾਂ ਮਰਦੀ ਆ? ਦਫਾ ਹੋ ਜਾ ਕੇ। ਤੁਹਾਨੂੰ ਬਥੇਰੀਆਂ ਖਵਾਲੀਆਂ ਰੋਟੀਆਂ ਨਿੱਕੇ ਹੁੰਦਿਆਂ ਨੂੰ। ਜਦੋਂ ਮਾਂ ਨਹੀਂ ਸਿਰ ਤੇ ਹੈਗੀ, ਸਾਰੇ ਸਿਆਪੇ ਤੁਹਾਡੇ ਕਰਦੇ ਰਹੇ ਹਾਂ। ਅੱਜ ਨਹੀਂ ਤੇ ਕਦੀ ਵੀ ਨਹੀਂ। ਹੁਣ ਤੁਸੀਂ ਮੁੱਲ ਪਾਉਣਾ ਸਾਡਾ ਗਾਂਹ ਕਿ ਜਦੋਂ ਤਨਖਾਹਾਂ ਲੈ ਲੈ ਕੇ ਗੁੱਫਲ ਰੰਨ ਨੂੰ ਦਿੰਨਾ ਵਾ, ਉਹ ਤੁਹਾਨੂੰ ਦਵੇ ਹਾਂ ਖਾਣੇ ਬਣਾ ਬਣਾ ਕੇ। ਸਾਡੇ ਕੋ ਕੀ ਆ ਇੱਥੇ?